ਮੁੱਖ ਮੰਤਰੀ ਭਗਵੰਤ ਮਾਨ ਦੀ ਵਾਇਰਲ ਵੀਡੀਓ ਨੂੰ ਅਦਾਲਤ ਵੱਲੋਂ AI ਨਾਲ ਬਣੀ deep fake ਕਰਾਰ ਦੇਣ ਦੇ ਬਾਵਜੂਦ ਇਹ ਵੀਡੀਓ tarn taran ਜ਼ਿਮਨੀ ਚੋਣ ਵਿੱਚ ਮੁੱਦਾ ਬਣ ਗਈ ਹੈ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਚਾੜ੍ਹਨ ਵਾਲਾ ਕੈਨੇਡੀਅਨ ਜਗਮਨ ਸਮਰਾ ਭਾਵੇਂ ਦਾਅਵੇ ਨਾਲ ਦੁਹਾਈ ਦੇ ਰਿਹਾ ਹੈ ਕਿ ਇਹ ਵੀਡੀਓ ਅਸਲੀ ਹੈ, ਪਰ mohali ਅਦਾਲਤ ਨੇ ਇਸ ਨੂੰ fake ਕਰਾਰ ਦਿੱਤਾ ਹੈ। ਪੁਲਿਸ ਨੇ ਵੀ ਜਗਮਨ ਸਮਰਾ ਖਿਲਾਫ ਮਾਮਲਾ ਦਰਜ ਕਰਕੇ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਇਸ ਸਭ ਦੇ ਬਾਵਜੂਦ ਇਹ ਮੁੱਦਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਖਹਿੜਾ ਛੱਡਦਾ ਦਿਖਾਈ ਨਹੀਂ ਦਿੰਦਾ। ਸਾਬਕਾ ਕੇਂਦਰੀ ਮੰਤਰੀ ਅਤੇ shiromani akali dal ਦੀ ਮੈਂਬਰ ਪਾਰਲੀਮੈਂਟ harsimrat kaur badal ਨੇ tarn taran ਵਿੱਚ ਚੋਣ ਪ੍ਰਚਾਰ ਦੌਰਾਨ ਇਹ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਿਆ। ਵੀਡੀਓ fake ਕਰਾਰ ਦਿੱਤੇ ਜਾਣ ਦੇ ਬਾਵਜੂਦ ਉਹਨਾਂ ਆਖਿਆ ਕਿ ਅਜਿਹੇ ਕਿਰਦਾਰ ਵਾਲੇ ਬੰਦੇ ਨੂੰ ਲੋਕਾਂ ਨੇ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ ਹੈ। ਇਹੋ ਗੱਲ tarn taran ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਚੋਣ ਜਲਸੇ ਨੂੰ ਸੰਬੋਧਨ ਕਰਦੇ ਹੋਏ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਖੀ। ਉਹਨਾਂ ਤਾਂ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਵਿਦੇਸ਼ ਵਿੱਚ ਨਿਵੇਸ਼ ਕਰਨ ਦੇ ਵੀ ਦੋਸ਼ ਲਾਏ। ਹੁਣ ਤੱਕ ਚਰਚਾ ਚੱਲ ਰਹੀ ਸੀ ਕਿ ਆਸਟ੍ਰੇਲੀਆ ਵਿੱਚ ਕਿਸੇ ਕਾਰੋਬਾਰ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਥਿਤ ਤੌਰ ਉੱਤੇ ਨਿਵੇਸ਼ ਕੀਤਾ ਜਾ ਰਿਹਾ ਹੈ, ਪਰ ਕੋਈ ਵੀ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਸੀ। ਪਰ ਹੁਣ partap bajwa ਨੇ ਚੋਣ ਜਲਸੇ ਵਿੱਚ ਹੀ ਇਹ ਮੁੱਦਾ ਉਭਾਰ ਦਿੱਤਾ ਹੈ। harsimrat kaur badal ਅਤੇ ਪ੍ਰਤਾਪ ਸਿੰਘ ਬਾਜਵਾ ਨੇ ਭ੍ਰਿਸ਼ਟਾਚਾਰ ਅਤੇ ਨਸ਼ਿਆਂ ਦੇ ਮੁੱਦੇ ਉੱਤੇ ਵੀ ਭਗਵੰਤ ਮਾਨ ਅਤੇ aam aadmi party ਦੀ ਸਰਕਾਰ ਨੂੰ ਘੇਰਿਆ ਹੈ। ਦੋਵਾਂ ਆਗੂਆਂ ਨੇ ਆਖਿਆ ਕਿ ਡੀਆਈਜੀ harcharan ਸਿੰਘ bhullar ਦਾ ਫੜਿਆ ਜਾਣਾ ਅਤੇ ਕਰੋੜਾਂ ਰੁਪਏ ਦੀ ਨਕਦੀ ਅਤੇ ਜਾਇਦਾਦਾਂ ਮਿਲਣੀਆਂ ਪੰਜਾਬ ਵਿੱਚ ਫੈਲੇ ਭ੍ਰਿਸ਼ਟਾਚਾਰ ਦੀ ਪ੍ਰਤੱਖ ਉਦਾਹਰਨ ਹੈ। ਇਸੇ ਤਰ੍ਹਾਂ ਦੋਹਾਂ ਨੇ aam aadmi party ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਨੂੰ ਵੀ ਨਿਸ਼ਾਨੇ ਉੱਤੇ ਲਿਆ, ਜਿਹੜੇ tarn taran ਵਿੱਚ ਲਗਾਤਾਰ ਸਰਗਰਮ ਨੇ। ਹਰਸਿਮਰਤ ਅਤੇ ਬਾਜਵਾ ਨੇ ਆਖਿਆ ਕਿ ਚੋਣ ਜਿੱਤਣ ਲਈ ਹਰ ਹਰਬਾ ਵਰਤਣ ਦੀਆਂ ਸਲਾਹਾਂ ਦੇਣ ਵਾਲੇ ਸਿਸੋਦੀਆ ਭੁਲੇਖੇ ਵਿੱਚ ਨੇ ਅਤੇ ਉਹਨਾਂ ਨੂੰ ਪੰਜਾਬੀਆਂ ਦੇ ਸੁਭਾਅ ਦਾ ਪਤਾ ਨਹੀਂ। ਇਸ ਵੀਡੀਓ ਵਿੱਚ ਦੇਖੋ harsimrat kaur badal ਨੇ ਮੀਡੀਆ ਨਾਲ ਗੱਲਬਾਤ ਸਮੇਂ ਅਤੇ ਚੋਣ ਜਲਸੇ ਦੌਰਾਨ ਕੀ ਆਖਿਆ ਅਤੇ ਉਹ ਆਪਣੇ ਜੇਲ੍ਹ ਵਿੱਚ ਬੰਦ ਭਰਾ ਬਿਕਰਮ ਸਿੰਘ ਮਜੀਠੀਆ ਬਾਰੇ ਕੀ ਬੋਲੇ। ਨਾਲ ਹੀ ਦਿਖਾਵਾਂਗੇ ਪ੍ਰਤਾਪ ਸਿੰਘ ਬਾਜਵਾ ਨੂੰ, ਜੋ ਮੁੱਖ ਮੰਤਰੀ ਉੱਤੇ ਵਿਦੇਸ਼ ਵਿੱਚ ਨਿਵੇਸ਼ ਕਰਨ ਸਣੇ ਹੋਰ ਦੋਸ਼ ਲਾ ਰਹੇ ਨੇ।
ਮੈਂ ਤਾਂ ਕਹਿੰਦੀ ਐ ਸੀਐਮ ਨੂੰ, ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕਿਵੇਂ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ, ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀਗਾ, ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ ਪੂਰੇ ਇੱਕ ਮਹੀਨੇ ਵਾਸਤੇ, ਜਿਹਦੇ ਆਸ-ਪਾਸ ਤੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ, ਜਿਹੜਾ ਸ਼ਰਾਬ ਪੀ ਕੇ ਤਾਂ ਪਾਰਲੀਮੈਂਟ 'ਚ 11 ਵਜੇ ਬੋਲਦਾ ਸੀ, ਉਹਨੇ ਸੂਬਾ ਕੀ ਚਲਾ ਲੈਣਾ ਹੈਗਾ। ਸੋ ਉਹਦਾ ਕਿਰਦਾਰ ਕੀ ਹੈ, ਵੀਡੀਓ ਸਾਰੀਆਂ ਸਾਹਮਣੇ ਹੈ। ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ AI ਬੋਲੇ, ਜੋ ਮਰਜ਼ੀ ਬੋਲੇ, ਪਰ ਕੌਣ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ। ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸਹੁੰ ਚੱਕਣ ਸਾਰ ਹੀ ਦੂਜਾ ਵਿਆਹ ਕਰ ਲੈਂਦਾ ਹੈ, ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ ਪਿਓ ਹੈ। ਕਹਿਣਾ ਚਾਹਾਂਗੀ, ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ, ਅੱਜ ਰੰਗਲੇ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪਿੰਡ-ਪਿੰਡ, ਘਰ-ਘਰ ਨਸ਼ੇ ਇਹਨਾਂ ਨੇ ਪਹੁੰਚਾਤੇ। ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਨਸ਼ੇ ਖਤਮ ਕਰੇਗਾ, ਬਿਕਰਮ ਸਿੰਘ ਮਜੀਠੀਆ ਜਿਹੜਾ ਇਹਨਾਂ ਦੀ ਪੋਲ ਖੋਲਦਾ ਸੀ, 4 ਮਹੀਨੇ 'ਚੋਂ ਜੇਲ੍ਹ 'ਚ ਬੰਦ ਕੀਤਾ, ਦੱਸੋ ਕਿਹੜੇ ਨਸ਼ੇ ਖਤਮ ਹੋਏ ਨੇ, ਕਿਉਂ ਖਤਮ ਨਹੀਂ ਹੋਏ?
ਇਹ ਤਾਂ ਸਰਕਾਰ ਬਣਾਉਣ ਸਾਰ 4 ਹਫ਼ਤਿਆਂ 'ਚ ਖਤਮ ਕਰਨੇ ਸੀ ਤੇ ਉੱਥੇ ਪਰਚਾ ਜਦ ਦਿੰਦੇ ਨੇ, ਉਹ ਡਿਸਪ੍ਰੋਪੋਰਸ਼ਨੇਟ ਐਸੈਟ ਦਾ, ਉਹਦੇ 'ਚ ਨਸ਼ੇ ਦਾ ਨਾਂ ਹੀ ਨਹੀਂ ਹੈਗਾ। ਸੋ ਜਮਾ ਅੱਜ ਮੇਰੇ ਹਲਕੇ 'ਚ 5 ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ, ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ। ਇਹ ਤਾਂ ਨਸ਼ੇ ਦੇ ਵਿਰੁੱਧ ਇਹ ਲੜਾਈ ਲੜ ਰਹੀ ਹੈ। ਸੋ ਨਸ਼ਿਆਂ ਦਾ ਆਹ ਹਾਲ ਹੈ। ਕੱਟੜ ਇਮਾਨਦਾਰੀ ਦਾ ਤਾਂ ਡੀਆਈਜੀ bhullar ਨੇ ਦਿਖਾਤਾ, ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਗਏ ਜਿਹੜੇ ਚੰਨੀ ਦੇ ਰਿਸ਼ਤੇਦਾਰ ਦੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ। ਕੌਣ ਕਹਿੰਦਾ?
ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਕੱਲ, ਸੀਐਮ ਸਾਹਿਬ ਦਾ।
ਮੁੱਖ ਮੰਤਰੀ ਦੀ ਗੱਲ ਹੀ ਕਿਉਂ ਕਰਦੇ? ਮੁੱਖ ਮੰਤਰੀ ਕਾਹਦਾ ਹੈਗਾ? ਇਹ ਮੁੱਖ ਮੰਤਰੀ ਦਿੱਲੀ ਨੂੰ ਵਿਕਿਆ ਹੋਇਆ ਹੈ। ਇਹਨੇ ਘੁੱਟਨੇ ਟੇਕ ਤੇ ਆਪਣੀ ਕੁਰਸੀ ਖਾਤਰ ਪੰਜਾਬ ਤਾਂ ਚਲਾ ਕੇਜਰੀਵਾਲ ਤੇ ਸਿਸੋਦੀਆ ਰਿਹਾ।
ਕਹਿੰਦੇ ਜੀ ਕੋਈ ਟਿਕਟਾਂ ਨਹੀਂ ਦਿੰਦਾ akali dal ਦੀਆਂ।
ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਬੂਹ ਤੱਕ ਸਾਡਾ ਪਾਣੀ ਇਹਨੇ ਖੋਹਤਾ, ਚੱਕ ਕੇ ਉਹ ਦੇਤਾ। ਰਾਜਧਾਨੀ ਦੇ ਆਪਣਾ ਹੱਕ ਕਮਜ਼ੋਰ ਕਰ, ਬੀਬੀਐਮਬੀ ਤੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚ ਇਹ ਬੋਲਦਾ ਹੈਗਾ? ਇਹ ਤਾਂ ਕੱਲਾ akali dal ਨੂੰ ਭੰਡਣ ਜੋਗਾ ਹੈ, ਹੋਰ ਤਾਂ ਇਹਦੇ ਕੋਲ ਕੁਝ ਹੈ ਹੀ ਨਹੀਂ। ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ, ਇਮਾਨਦਾਰੀ ਤੇ ਇਹਨਾਂ ਦੇ ਡੀਆਈਜੀ bhullar ਨੇ ਦਿਖਾਤੀ ਵੀ ਕਿੱਡੀ ਕੱਟੜ ਇਮਾਨਦਾਰੀ, ਜਿਹੜੇ ਨੋਟਾਂ ਦੀ ਇਹੋ ਜਿਹਾ ਖਜ਼ਾਨਾ ਦੇ ਘਰੋਂ ਮਿਲਿਆ। ਕਿੱਥੇ ਨੋਟ ਕਮਾਏ ਨੇ? ਤੁਹਾਡੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੇ ਘਰੋਂ ਮਿਲਿਆ। ਤੇ ਉਹਨਾਂ ਨੂੰ ਫੜਿਆ ਕੀ ਦਿੱਲੀ ਤੋਂ ਆ ਕੇ ਸੀਬੀਆਈ ਨੇ ਫੜਿਆ ਤੇ ਕੱਟੜ ਇਮਾਨਦਾਰ ਕੀ ਕਰ ਰਿਹਾ ਸੀਗਾ? ਕੱਟੜ ਇਮਾਨਦਾਰ ਕਹਿੰਦੇ ਨੇ। ਇਹਨਾਂ ਦੀ ਇਮਾਨਦਾਰੀ ਦਾ ਸਬੂਤ ਤੁਹਾਡੇ ਸਾਰਿਆਂ ਦੇ ਸਾਹਮਣੇ। ਉਮੀਦ ਕਰਦੀ ਹਾਂ ਕਿ ਤੁਸੀਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਵੱਡੀ ਕਾਮਯਾਬੀ ਦੇ ਕੇ ਤਕੜੀ ਨੂੰ 11 ਤਰੀਕ ਨੂੰ ਵੋਟਾਂ ਪਾ ਕੇ ਤੁਸੀਂ ਪ੍ਰਿੰਸੀਪਲ ਸੁਖਜਿੰਦਰ ਕੌਰ ਜੀ ਨੂੰ ਕਾਮਯਾਬ ਕਰਕੇ ਨੀਂਹ ਧਰੋਗੇ ਕਿ ਇੱਕ ਸਾਲ ਬਾਅਦ ਇਹ ਝੂਠੇ ਝਾੜੂ ਜਿਹੜੇ ਇੱਥੇ ਆ ਕੇ ਕਹਿੰਦੇ ਨੇ ਸਾਮ ਦਾਮ ਦੰਡ ਭੇਦ ਝੂਠ ਸੱਚ, ਜੋ ਹਸੀ ਜੋ ਹੀਲਾ ਅਪਣਾਣਾ ਹੈ ਅਪਣਾਓ, ਲੇਕਿਨ election ਜਿੱਤਣੀ ਹੈ। ਇਹ ਜਿੱਤਣ ਵਾਸਤੇ ਆਏ ਨੇ, ਸੇਵਾ ਵਾਸਤੇ ਨਹੀਂ ਆਏ ਨੇ। ਸਾਮ ਦਾਮ ਦੰਡ ਭੇਦ ਇਹ ਪੰਜਾਬ ਦੀ ਹੈਗੀ। ਅੱਜ ਬੀਬੀ ਦੇ ਉੱਤੇ, ਜਿੱਥੇ ਸਿੱਖ ਪੰਥ ਦਾ ਇੱਕ ਇਤਿਹਾਸ ਹੈਗਾ ਕਿ ਵਿਰੋਧੀਆਂ ਦੁਸ਼ਮਣਾਂ ਦੀ ਬੀਬੀਆਂ ਦਾ ਵੀ ਸਤਿਕਾਰ ਕੀਤਾ ਜਾਂਦਾ ਹੈ, ਤੇ ਵੋਟਾਂ ਦੇ ਖਾਤਰ ਇੱਕ ਨੌਜਵਾਨ ਧੀ ਭੈਣ ਦੇ ਉੱਤੇ ਝੂਠੇ ਕੇਸ ਕਰ ਰਹੇ ਨੇ। ਕਿੱਥੇ ਜਾਊਗਾ ਪੰਜਾਬ?
ਇਹਨਾਂ ਦਾ ਜਿਹੜਾ ਸਿਸੋਦੀਆ ਜੇ ਅੱਜ ਫਿਰਦਾ ਇੱਥੇ, ਉਹਨੇ ਕਿਹਾ ਕਿ ਅਸੀਂ ਇੱਕ ਵਾਰ ਫੇਰ ਰਾਜ ਚ ਆਣਾ, ਭਾਵੇਂ ਕਿਸੇ ਢੰਗ ਚਾਹੀਏ, ਭਾਵੇਂ ਸਾਨੂੰ ਧੱਕੇ ਨਾਲ ਆਉਣਾ ਪੈ ਜੇ, ਭਾਵੇਂ ਸਾਨੂੰ ਖਰੀਦ ਕੇ ਲਿਆਉਣਾ ਪੈ ਜੇ, ਅਸੀਂ ਹਰ ਦਾਮ ਧਾਮ ਜੋ ਵੀ ਹੈ ਉਹਦਾ ਇਸਤੇਮਾਲ ਕਰਕੇ ਗਵਰਨਮੈਂਟ ਜਾਵਾਂਗੇ। ਇਹਨੂੰ ਇਹ ਨਹੀਂ ਪਤਾ ਇਹ ਸਿਸੋਦੀਏ ਨੂੰ, ਉਹ ਸਿਸੋਦੀਆ ਜੀ ਇਹ ਪੰਜਾਬ ਹੈ, ਤੇਰੇ ਵਰਗੇ 20 ਸਿਸੋਦੀਆ ਹੈ ਤੇ 20 ਇਹਨਾਂ ਨੇ ਕੱਢੇ। ਤੇ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਤੁਸੀਂ ਕਾਂਗਰਸ ਦੀ ਸਰਕਾਰ ਲੈ ਕੇ ਆਓ, ਇਹਨਾਂ ਨੂੰ ਵੀ ਬੰਦੇ ਦੇ ਪੁੱਤਰ ਪੱਕਾ ਬਣਾ ਦੇਣਾ। ਪਹਿਲੇ 6 ਮਹੀਨੇ ਇਹ ਭਭੱਕੜਾਂ ਤੇ ਲੱਗੇਗੀ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਸਾਰਿਆਂ ਨਾਲੋਂ ਪਹਿਲੀ ਵਾਰੀ ਇਹਦੇ ਤੇ ਪਾਬੰਦੀ ਆਏਗੀ, ਬਾਕੀ ਤੇ ਭਭੱਕੜ ਬਾਅਦ ਦੇ ਵਿੱਚ, ਇੱਕ ਨਹੀਂ ਛੱਡਣਾ ਇਹਨਾਂ ਨੇ। ਜੋ ਇਹਨਾਂ ਲੁੱਟ ਖਸੁੱਟ ਪੰਜਾਬ ਦੀ ਕੀਤੀ, ਔਨ ਕੈਮਰਾ ਮੈਂ ਕਹਿ ਰਿਹਾ, ਇਹਨਾਂ ਨੂੰ ਕੀਮਤ ਅਦਾ ਕਰਨੀ ਪੈਣੀ, ਕੀਮਤ ਅਦਾ ਕਰਨੀ ਪੈਣੀ।
ਇਹਨਾਂ ਦੇ ਇੱਕ ਡੀਆਈਜੀ ਜਿਹੜਾ 24 ਘੰਟੇ ਨਾਲ ਰਹਿੰਦਾ, 7.5 ਕਰੋੜ ਰੁਪਈਆ ਸਰਦਾਰ ਜੀ ਉਹਦੇ ਘਰੋਂ ਲੱਭਾ ਤੇ 7.5 ਕਰੋੜ। ਇਹੋ ਜਿਹਾ 100 ਹੋਰ ਪੁਲਿਸ ਦਾ ਅਫਸਰ ਹੈ, 100 ਹੋਰ ਜਿਹੜਾ ਆਲੇ ਦੁਆਲੇ ਰੱਖਿਆ, ਉਹਦੀ ਤੇ ਗੱਲ ਹੀ ਛੱਡੋ। 2.5 ਕਿਲੋ ਉਹਦੇ ਕੋਲ ਸੋਨਾ ਲੱਭਾ, 50 ਜਾਇਦਾਦਾਂ ਲੱਭੀਆਂ, ਕੋਈ ਕੈਨੇਡਾ 'ਚ, ਕੋਈ ਅਮਰੀਕਾ 'ਚ, ਕੋਈ ਦੁਬਈ ਦੇ ਵਿੱਚ, ਕੋਈ ਹਿੰਦੁਸਤਾਨ ਦੇ ਵਿੱਚ। ਇਹ ਕਹਿੰਦਾ ਮੈਂ ਇੱਕ ਇਮਾਨਦਾਰ ਸਰਕਾਰ ਲੈ ਕੇ ਆਉਂਗਾ। ਆਪਾਂ ਕਦੀ ਸੋਚ ਸਕਦੇ ਹਾਂ 600 ਰੁਪਏ ਦਿਹਾੜੀ ਕਰਨ ਵਾਲਾ ਜਿਹੜਾ ਇਹ ਬੰਦਾ ਇਮਾਨਦਾਰ ਸਰਕਾਰ ਲੈ ਕੇ ਆਏਗਾ? ਸਾਰਾ ਮਾਲ ਚੁੱਕ ਚੁੱਕ ਕੇ ਅੱਜ ਆਸਟ੍ਰੇਲੀਆ ਜਾ ਰਿਹਾ ਇਹਦਾ ਆਪਣਾ, ਮੈਲਬਨ ਜਾ ਰਿਹਾ, ਇਟਲੀ ਐਡੀਲੇਡ 'ਚ ਪੈਸੇ ਲੱਗ ਰਹੇ, ਸਿਡਨੀ ਦੇ ਵਿੱਚ ਪੈਸੇ ਲੱਗ ਰਹੇ। ਸਾਰੀਆਂ ਚੀਜ਼ਾਂ ਤੁਹਾਨੂੰ ਪ੍ਰੂਵ ਕਰਕੇ ਦਾਂਗੇ, ਇੱਕ ਇੱਕ ਚੀਜ਼ ਸਾਡੇ ਕੋਲ। ਅੱਜ ਜਿੰਨੇ ਇਹਦੇ ਨਾਲ ਦੇ ਨੇ, ਨਾਲ ਇਹਨਾਂ ਦੇ ਫਿਰਦੇ, ਸਾਰਿਆਂ ਦੇ ਪਰਦੇ ਫਾਸ਼ ਅਖੀਰਲੇ 6 ਮਹੀਨਿਆਂ 'ਚ ਕਰਾਂਗੇ, ਕਿਉਂਕਿ ਕੋਈ ਪ੍ਰੈਸ ਲਿਖਣ ਨੂੰ ਤਿਆਰ ਨਹੀਂ, ਕੋਈ ਟੀਵੀ ਵਿਖਾਉਣ ਨੂੰ ਤਿਆਰ ਨਹੀਂ, ਕੋਈ ਅਖਬਾਰ ਲਿਖਣ ਨੂੰ ਤਿਆਰ ਨਹੀਂ। ਇਹਦੇ ਕਾਰਨਾਮੇ ਵੇਖ ਹੀ ਲਏ ਜੇ। ਆ ਬਾਹਰੋਂ ਆ ਰਹੀ ਇੱਕ ਵੀਡੀਓ, ਭੈਣਾਂ ਤੇ ਸਾਡੀਆਂ ਮਾਵਾਂ ਬੈਠੀਆਂ ਨੇ, ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਇਹਦੇ ਕਾਰਨਾਮੇ ਆ ਰਹੇ ਨੇ। ਉਹ ਕਹਿ ਰਿਹਾ ਕਿ ਰੋਜ਼ ਹਰ ਹਫਤੇ ਮੈਂ ਇੱਕ ਅੱਧਾ ਇਹਦੀ ਵੀਡੀਓ ਘੱਲਿਆ ਕਰਾਂਗਾ। ਇਹਨਾਂ ਲੋਕਾਂ, ਤੁਸੀਂ ਸਮਝਦੇ ਹੋ ਕਿ ਪੰਜਾਬ ਇਹਨਾਂ ਲੋਕਾਂ ਦੇ ਹੱਥ 'ਚ ਸੇਫ ਹੈ? ਸਾਡੀਆਂ ਨੌਜਵਾਨ ਬੱਚੀਆਂ, ਸਾਡੀਆਂ ਮਾਤਾ, ਸਾਡੀਆਂ ਭੈਣਾਂ ਇਹਨਾਂ ਲੋਕਾਂ ਦੇ ਹੱਥ 'ਚ ਅਸੀਂ ਸੇਫਗਾਰਡ ਕਰ ਸਕਦੇ ਹਾਂ ਇਹਨਾਂ ਨੂੰ? ਮੈਂ ਅਗਲੀ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰੋ, ਅਸੀਂ ਨੌਜਵਾਨ ਬੱਚਿਆਂ ਦੇ ਭਵਿੱਖ ਦੀ ਗੱਲ ਕਰੀਏ। ਇਹ ਜਿੰਨੀਆਂ ਤੁਹਾਨੂੰ ਕਾਲਾਂ ਆਉਂਦੀਆਂ ਨੇ, ਸਰਕਾਰ ਬਣ ਲੈਣ ਤੋਂ ਪਹਿਲੇ ਮਹੀਨੇ 'ਚ ਮੁੱਕ ਜਾਣਗੀਆਂ ਕਾਲਾਂ। ਇਹ ਮੈਂ ਤੇ ਮੇਰਾ ਅਗਲਾ ਵਾਅਦਾ ਤੁਹਾਡੇ ਲਈ ਵੀ, ਕੋਈ ਕਾਲ ਤੁਹਾਨੂੰ ਇਸ ਤੋਂ ਬਾਅਦ ਨਹੀਂ ਆਏਗੀ, ਅਸੀਂ ਤੁਹਾਨੂੰ ਯਕੀਨ ਦਵਾਉਂਦੇ।